ਵੱਡੀ ਘਟਨਾ ਜਿਹੜੀ ਹੈ ਉਹ ਹੁਸ਼ਿਆਰਪੁਰ ਦੇ ਫੂਡ ਸਟਰੀਟ ਦੇ ਵਿੱਚ ਵਾਪਰੀ ਹੈ। ਬੜੀ ਫੈਂਸੀ ਜਿਹੀ ਸਟਰੀਟ ਲਾਈਟ ਲਾਈ ਗਈ ਸੀ। ਇਸ ਦੇ ਵਿੱਚ ਆ ਬਲੈਕ ਕਲਰ ਦੀ ਕਰੇਟਾ ਗੱਡੀ ਜਿਹੜੀ ਹੈ ਉਹ ਗੱਡੀ ਵੱਜਦੀ ਹੈ ਕਿ ਗੱਡੀ ਜਿਹੜੀ ਹੈ ਉਸ ਟਾਈਮ ਮਹਿਲਾ ਚਲਾ ਰਹੇ ਸਨ, ਜਿਸ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿੱਦਾਂ ਗੱਡੀ ਪਲਟ ਚੁੱਕੀ ਹੈ। ਜੋ ਪਲੇਟ ਤੇ ਜੋ ਚਮਚ ਤੇ ਜੋ ਬੋਤਲ, ਇਹ ਤਿੰਨੇ ਚੀਜ਼ਾਂ ਗੱਡੀ ਤੋਂ ਬਾਹਰ ਨਿਕਲ ਕੇ ਰਾਸਤਾ ਜਿਹੜਾ ਹੈ ਉਹ ਬੰਦ ਵੀ ਕੀਤਾ ਗਿਆ ਤਾਂ ਕਿ ਲੋਕ ਬੜੀ ਤੇਜ਼ੀ ਦੇ ਨਾਲ ਇੱਥੋਂ ਨਾ ਨਿਕਲਣ। ਵੱਡੀ ਘਟਨਾ ਜਿਹੜੀ ਹੈ ਉਹ ਹੁਸ਼ਿਆਰਪੁਰ ਦੇ ਫੂਡ ਸਟਰੀਟ ਦੇ ਵਿੱਚ ਵਾਪਰੀ ਹੈ। ਦੱਸਦੇ ਚੱਲੀਏ ਕਿ ਤੁਹਾਨੂੰ ਆਹ ਜਿਹੜਾ ਤੁਸੀਂ ਆਹ ਲਾਈਟ ਦੇਖ ਰਹੇ ਹੋ, ਸਟਰੀਟ ਲਾਈਟ ਜਿਹੜੀ ਇੱਥੇ ਬੜੀ ਫੈਂਸੀ ਜਿਹੀ ਸਟਰੀਟ ਲਾਈਟ ਲਾਈ ਗਈ ਸੀ, ਇਸ ਦੇ ਵਿੱਚ ਆ ਬਲੈਕ ਕਲਰ ਦੀ ਕਰੇਟਾ ਗੱਡੀ ਜਿਹੜੀ ਹੈ ਉਹ ਗੱਡੀ ਵੱਜਦੀ ਹੈ। ਦੱਸਿਆ ਇਹ ਜਾ ਰਿਹਾ ਕਿ ਗੱਡੀ ਜਿਹੜੀ ਹੈ ਉਸ ਟਾਈਮ ਮਹਿਲਾ ਚਲਾ ਰਹੇ ਸਨ, ਜਿਸ ਕਰਕੇ ਇਹ ਘਟਨਾ ਵਾਪਰੀ ਹੈ। ਪਰ ਫੂਡ ਸਟਰੀਟ ਦੇ ਵਿੱਚ ਐਡੀ ਵੱਡੀ ਘਟਨਾ ਵਾਪਰੀ ਹੈ। ਗੱਡੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿੱਦਾਂ ਗੱਡੀ ਪਲਟ ਚੁੱਕੀ ਹੈ। ਗੱਡੀ ਪਲਟੀਆਂ ਖਾ ਕੇ ਤੁਹਾਨੂੰ ਦੱਸੀਏ ਕਿ ਇਹ ਸਾਰਾ ਉਹੀ ਲੋਕੇਸ਼ਨ ਹੈ ਜਿਸ ਲੋਕੇਸ਼ਨ ਦੇ ਉੱਤੇ ਗੱਡੀ ਪਲਟੀ ਹੈ। ਉਸ ਤੋਂ ਬਾਅਦ ਦੱਸਦੇ ਲੋਕ ਇਹ ਵੀ ਆ ਕਿ ਉਸੇ ਗੱਡੀ ਦੇ ਵਿੱਚੋਂ ਇਹ ਪਲੇਟ ਤੇ ਇਹ ਚਮਚਾ ਨਿਕਲ ਕੇ ਬਾਹਰ ਆ ਕੇ ਡਿੱਗਿਆ, ਨਾਲ ਪਾਣੀ ਦੀ ਬੋਤਲ ਡਿੱਗੀ। ਯਾਨੀ ਕਿ ਗੱਡੀ ਦੇ ਵਿੱਚ ਲੋਕਾਂ ਨੇ ਖਾਧਾ ਪੀਤਾ ਹੈ। ਜੋ ਪਲੇਟ ਤੇ ਜੋ ਚਮਚ ਤੇ ਜੋ ਬੋਤਲ, ਇਹ ਤਿੰਨੇ ਚੀਜ਼ਾਂ ਗੱਡੀ ਤੋਂ ਬਾਹਰ ਨਿਕਲ ਕੇ ਹਜੇ ਵੀ ਘਟਨਾ ਸਥਲ ਤੇ ਪਈ ਹੋਈ ਹੈ। ਦੂਜੇ ਪਾਸੇ ਜੇ ਮੈਂ ਤੁਹਾਨੂੰ ਦੱਸਾਂ ਕਿ ਇਹ ਜਿਹੜੀ ਫੂਡ ਸਟਰੀਟ ਹੈ ਇਹਨੂੰ ਵਨ ਵੇ ਕੀਤਾ ਗਿਆ। ਸਵੇਰੇ ਤੇ ਸ਼ਾਮ ਇੱਥੇ ਪੁਲਿਸ ਦੀ ਡਿਊਟੀ ਲੱਗੀ ਹੁੰਦੀ ਹੈ, ਟ੍ਰੈਫਿਕ ਪੁਲਿਸ ਲੱਗੇ ਹੁੰਦੇ ਆ। ਤੁਸੀਂ ਦੇਖੋਗੇ ਬੈਰੀਕੇਡਿੰਗ ਕਰਕੇ ਰਾਸਤਾ ਜਿਹੜਾ ਹੈ ਉਹ ਬੰਦ ਵੀ ਕੀਤਾ ਗਿਆ ਤਾਂ ਕਿ ਲੋਕ ਬੜੀ ਤੇਜ਼ੀ ਦੇ ਨਾਲ ਇੱਥੋਂ ਨਾ ਨਿਕਲਣ। ਇਸ ਘਟਨਾ ਜਦ ਇਸ ਫੂਡ ਸਟਰੀਟ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਹੈ, ਲੋਕਾਂ ਦਾ ਇੱਥੇ ਖਾਣਾ ਪੀਣਾ ਹੈ, ਫਿਰ ਐਡੀ ਵੱਡੀ ਘਟਨਾ ਜਿਹੜੀ ਵਾਪਰ ਗਈ ਹੈ, ਇਹ ਆਪਣੇ ਆਪ 'ਚ ਕਈ ਸਵਾਲ ਪੈਦਾ ਕਰਦੇ ਆ। ਹਾਲਾਂਕਿ ਜਿਹੜੇ ਪੁਲਿਸ ਵਿਭਾਗ ਦੇ ਡਿਪਾਰਟਮੈਂਟ ਦੇ ਲੋਕ ਨੇ, ਸੀਆਈਡੀ ਦੇ ਲੋਕ ਨੇ, ਉਹ ਇਸ ਘਟਨਾ ਦੀ ਜਾਂਚ ਜ਼ਰੂਰ ਕਰਨ, ਕਿਉਂਕਿ ਆ ਦੇਖੋ ਟੱਕਰ ਇੰਨੀ ਜ਼ਬਰਦਸਤ ਹੈ ਕਿ ਇਹ ਜਿਹੜਾ ਪੋਲ ਹੈ, ਸੀਮੈਂਟਡ ਪੋਲ ਹੈ, ਇਹਨੂੰ ਪੱਟ ਦਿੱਤਾ ਗਿਆ। ਸਰ, ਨੇੜਿਓਂ ਦਿਖਾ ਦਿਓ ਮਾੜਾ ਜਿਹਾ, ਪੂਰਾ ਪੱਟ ਦਿੱਤਾ ਗਿਆ ਤੇ ਪੱਟ ਕੇ ਆ ਦੇਖੋ ਇਹਦਾ ਜਿਹੜਾ ਪੋਲ ਹੈ ਉਹ ਨਾਲ ਹੀ ਲੈ ਗਏ ਆ। ਦੂਜੇ ਪਾਸੇ ਜੇ ਮੈਂ ਸਹੀ ਸਹੀ ਗੱਲ ਕਰਾਂ, ਸਹੀ ਸਟਰੀਟ ਲਾਈਟ ਜਿਹੜੀ ਹੈ ਉਹ ਇਹ ਹੈ, ਤੁਸੀਂ ਦੇਖੋ ਕਿੰਨਾ ਮਜ਼ਬੂਤ ਹੈ, ਮੇਰੇ ਹਿਲਾਏ ਵੀ ਇਹ ਹਿਲਦੀ ਨਹੀਂ ਹੈ। ਯਾਨੀ ਕਿ ਇਹ ਸੀਮੈਂਟ ਦਾ ਪੱਕਾ ਬਿਲਕੁਲ ਪੱਕੇ ਤਰੀਕੇ ਨਾਲ ਸੀਮੈਂਟ ਦਾ ਕੰਮ ਕੀਤਾ ਗਿਆ, ਨਟ ਬੋਲਟ ਨਾਲ ਟਾਈਟ ਕੀਤੇ ਗਏ, ਅਰਥਿੰਗ ਕੀਤੀ ਗਈ ਹੈ। ਤੇ ਦੂਜੇ ਪਾਸੇ ਜਿਹੜੀ ਘਟਨਾ ਜਿੱਥੇ ਵਾਪਰੀ ਹੈ, ਉਹਦਾ ਦ੍ਰਿਸ਼ ਦਿਖਾ ਦਿਓ ਕਿ ਇਹਦੇ ਹਾਲਾਤ ਕੀ ਨੇ। ਹਾਲਾਂਕਿ ਗੱਡੀ 'ਚ ਸਵਾਰ ਲੋਕਾਂ ਦੇ ਸੁਰੱਖਿਅਤ ਹੋਣ ਦੀ ਸਾਰੀ ਜਾਣਕਾਰੀ ਮਿਲ ਰਹੀ ਹੈ, ਪਰ ਜਲਦ ਹੀ ਆਪਾਂ ਉਸ ਗੱਡੀ 'ਚ ਸਵਾਰ ਜਿਹੜੇ ਲੋਕ ਸਨ, ਜਿਹੜੇ ਗੱਡੀ ਚਲਾ ਰਹੇ ਸਨ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਇਹ ਘਟਨਾ ਵਾਪਰੀ ਕਿਵੇਂ ਹੈ, ਘਟਨਾ ਵਾਪਰਨ 'ਚ ਜ਼ਿੰਮੇਵਾਰ ਕੌਣ ਹੈ ਤੇ ਘਟਨਾ ਕਦੋਂ ਤੱਕ ਵਾਪਰਦੀ ਰਹੇਗੀ, ਕਿਉਂਕਿ ਇਹੀ ਜਿਹੜਾ ਚੌਂਕ ਹੈ, ਇਸ ਚੌਂਕ 'ਚ ਲਗਾਤਾਰ ਘਟਨਾ ਵਾਪਰਦੀ ਰਹਿੰਦੀ ਹੈ। ਹਰ ਵਾਰ ਸਵੇਰੇ, ਕਈ ਵਾਰ ਰਾਤ ਨੂੰ ਘਟਨਾ ਵਾਪਰਦੀ ਹੈ। ਕੀ ਕੁਝ ਕਾਰਨ ਹੈ? ਕਿਉਂ ਨਹੀਂ ਇੱਥੇ ਟ੍ਰੈਫਿਕ ਲਾਈਟ ਦਾ ਅਰੇਂਜਮੈਂਟ ਕੀਤਾ ਜਾਂਦਾ ਹੈ? ਕਿਉਂ ਨਹੀਂ ਹੋਰ ਜਿਹੜੀ ਸਿਕਿਉਰਿਟੀ ਹੈ ਉਹ ਟਾਈਟ ਕੀਤੀ ਜਾਂਦੀ ਹੈ? ਕੈਮਰਾ ਜਰਨਲਿਸਟ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਬਜਰੰਗੀ ਪਾਂਡੇ, GBC update.